ਲੁਧਿਆਣੇ ਦੇ ਵਿੱਚ ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਅੱਜ ਹੋਵੇਗਾ, ਇਕੱਤੀ ਦੀ ਨਾਈਟ, ਇਕੱਤੀ ਦੀ ਰਾਤ ਜਿਹੜਾ ਸ਼ੋਅ ਹੋਵੇਗਾ, ਜਿੱਥੇ ਲੋਕਾਂ ਦੀ ਬੇਸਬਰੀ ਨਾਲ ਜਿਹੜਾ ਲੋਕ ਇੰਤਜ਼ਾਰ ਕਰ ਰਹੇ ਸੀ। ਪਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਲੁਧਿਆਣੇ ਦੀ ਪੀਏਯੂ ਦੀਆਂ, ਜਿੱਥੇ ਕਿ ਅ, ਤਿਆਰੀਆਂ ਜਿਹੜੀਆਂ ਕਿ ਅ, ਮੁਕੰਮਲ ਹੋ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਪੀਏਯੂ ਫੁੱਟਬਾਲ ਗਰਾਊਂਡ ਦੀਆਂ। ਚਾਲੀ ਹਜ਼ਾਰ ਦੇ ਕਰੀਬ ਜਿਹੜੇ ਲੋਕ ਇੱਥੇ ਅ, ਪਹੁੰਚਣ ਦਾ ਅ, ਪ- ਪਹੁੰਚ ਸਕਦੇ ਨੇ। ਜੇਕਰ ਗੱਲ ਕਰੀਏ ਇੱਥੇ ਸਿਕਿਉਰਿਟੀ ਦੇ ਵੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਲੁਧਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਪੈਂਤੀ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਆਸ-ਪਾਸ ਜਿਹੜੇ ਤੈਨਾਤ ਰਹਿਣਗੇ। ਉਹ ਉੱਥੇ ਲੋਕ ਜਿਹੜੇ ਪਹੁੰਚੇ ਹੋਏ ਨੇ। ਇੱਥੇ ਲੋਕ ਅਸੀਂ ਫਲਾਈਓਵਰ ਦੇ ਉੱਪਰ ਖੜੇ ਆ ਤੇ ਦੂਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ। ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਆ, ਲੋਕਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਹਾਂ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਅਰਮਾਨਜੋਤ ਸਿੰਘ ਜੀ।
ਵੀਰੇ, ਅੱਜ ਇੱਥੇ ਸ਼ੋਅ ਸ਼ੋਅ ਦੇਖਣ ਆਏ ਹੋ ਅੱਜ?
ਹਾਂਜੀ ਹਾਂਜੀ ਹਾਂਜੀ।
ਅੱਛਾ, ਟਿਕਟਾਂ ਟੁਕਟਾਂ ਮਿਲ ਗਈਆਂ ਤੁਹਾਨੂੰ?
ਮਿਲ ਗਈਆਂ ਸੀ ਆਰਾਮ ਨਾਲ ਜੀ, ਹਾਂਜੀ ਹਾਂਜੀ ਹਾਂਜੀ।
ਮਿਲ ਗਈਆਂ ਸੀ? ਕਿਹੜੀ ਟਿਕਟ ਮਿਲੀ?
ਸਿਲਵਰ ਮਿਲੀ ਜੀ।
ਸਿਲਵਰ ਮਿਲੀ ਹੈ।
ਹਾਂਜੀ ਹਾਂਜੀ।
ਅੱਛਾ, ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਹੋਣ ਜਾ ਰਿਹਾ, ਪਹਿਲੀ ਵਾਰ ਲੁਧਿਆਣੇ 'ਚ ਹੋਣ ਜਾ ਰਿਹਾ, ਕਿੰਨੇ ਕੁ ਖੁਸ਼ੀ ਹੈ? ਜੇ ਆਸ-ਪਾਸ ਦੇ ਜਿਹੜੇ ਤੁਹਾਡੇ ਹੋਰ ਦੋਸਤ ਆ, ਯਾਰ ਮਿੱਤਰ ਆ, ਉਹਨਾਂ ਨੂੰ ਦੱਸਿਆ ਸਾਰਿਆਂ ਨੂੰ?
ਹਾਂਜੀ ਹਾਂਜੀ, ਦੱਸਿਆ ਜੀ, ਖੁਸ਼ੀ ਤਾਂ ਹੈਗੀ ਹੈ। ਹੁਣ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਹਾਂ, ਛੋਟੇ ਤੋਂ ਫੇਵਰੇਟ ਹੁੰਦਾ ਜੀ ਆਪਣਾ, ਛੋਟੇ ਤੋਂ ਸੁਣਦੇ ਆ, ਵਧੀਆ ਲੱਗਦਾ ਜੀ।
ਅੱਛਾ
ਅੱਜ ਪਹਿਲੀ ਵਾਰ ਦੇਖਣ ਨੂੰ ਮਿਲੂਗਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਫੇਵਰੇਟ ਹੈ, ਗਾਣੇ ਵੀ ਸੁਣਦੇ ਸੀ। ਗਾਣਾ ਕਿਹੜਾ ਪਸੰਦ ਹੈ ਦਲਜੀਤ ਦੋਸਾਂਝ ਦਾ ਕੋਈ?
ਉਹੀ ਪੁਰਾਣੇ ਤਾਂ ਬਹੁਤ ਵਧੀਆ ਲੱਗਦੇ ਜੀ, ਨਵੇਂ ਵੀ ਬਹੁਤ ਨੇ, ਪਰ ਮੇਰਾ ਜ਼ਿਆਦਾਤਰ ਫੇਵਰੇਟ ਡਾਕਾ ਹੀ ਸੀਗਾ ਜੀ ਉਹਦਾ, ਛੋਟੇ ਹੁੰਦੇ ਸੁਣਦਾ ਆ ਰਿਹਾ।
ਡਾਕਾ।
ਹਾਂਜੀ ਹਾਂਜੀ।
ਅੱਜ ਫਿਰ ਦਲਜੀਤ ਦੋਸਾਂਝ ਆ ਰਿਹਾ ਫਿਰ ਲੁਧਿਆਣੇ ਵਿੱਚ ਹੈ ਡਾਕਾ ਪਾਉਣ ਲਈ
ਹਾਂਜੀ, ਡਾਕਾ ਹੀ ਮਾਰੂਗਾ ਜੀ। ਹਾਂਜੀ ਹਾਂਜੀ।
ਜੀ। ਹੋਰ ਹੋਰ ਫਿਰ ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਅੱਛਾ, ਤੁਸੀਂ ਵੀ ਆਏ ਹੋ ਇੱਥੇ, ਕਿ ਟਿਕਟ ਟੁਕਟ ਮਿਲ ਗਈ ਤੁਹਾਨੂੰ?
ਨਹੀਂ, ਮੈਨੂੰ ਟਿਕਟ ਮਿਲੀ ਨਹੀਂ, ਜਦੋਂ ਮੈਂ ਲੈਣ ਲੱਗਾ ਸੀ ਸੋਲਡ ਆਊਟ ਹੋ ਗਈ ਜੀ। ਬਾਕੀ ਮੈਂ ਪੁਲ ਤੋਂ ਖੜ੍ਹ ਕੇ ਦੇਖੂੰਗਾ।
ਅੱਛਾ, ਪੁਲ ਤੋਂ ਖੜ ਕੇ ਜੀ।
ਹਾਂਜੀ।
ਬਿਲਕੁਲ, ਕਹਿੰਦਾ ਸੋਲਡ ਆਊਟ ਹੋ ਗਈ ਸੀ ਅ- ਜਦੋਂ ਕਿ ਜਦੋਂ ਪੋਰਟਲ ਖੁੱਲਿਆ ਸੀ ਟਿਕਟਾਂ ਦਾ, ਕੁਝ ਹੀ ਟਾਈਮ ਬਾਅਦ ਜਿਹੜਾ ਕਿ ਕੁਝ ਮਿੰਟਾਂ ਬਾਅਦ ਹੀ ਜਿਹੜਾ ਬੰਦ ਹੋ ਗਏ, ਟਿਕਟਾਂ ਵਿਕ ਗਈਆਂ ਸੀ। ਹੋਰ ਵੀ ਅ, ਲੋਕ ਖੜੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਰਾਜਦੀਪ ਸਿੰਘ ਆ ਜੀ ਮੇਰਾ ਨਾਮ।
ਭਾਜੀ, ਅ, ਤੁਸੀਂ ਵੀ ਅੱਜ ਸ਼ੋਅ ਦੇਖਣ ਜਾ ਰਹੇ ਹੋ ਅੱਜ?
ਹਾਂਜੀ ਹਾਂਜੀ ਹਾਂਜੀ
ਜਾ ਰਹੇ ਹੋ। ਅੱਛਾ, ਨਵਾਂ ਸਾਲ ਆ, ਪਹਿਲਾਂ ਆਪਾਂ ਘਰ ਵਿੱਚ ਮਨਾਉਂਦੇ ਸੀ ਜਾਂ ਬਾਹਰ ਕਿਤੇ ਮਨਾਉਂਦੇ ਸੀ ਯਾਰਾਂ ਦੋਸਤਾਂ ਵਿੱਚ, ਪਰ ਅੱਜ ਮੈਨੂੰ ਲੱਗਦਾ ਪਹਿਲੀ ਵਾਰੀ ਹੋਣਾ ਕਿ ਜਿਹੜਾ ਤੁਸੀਂ ਆਪਣਾ ਸ਼- ਗ- ਜਿਹੜਾ ਨਵਾਂ ਸਾਲ ਆ ਉਹ ਦਲਜੀਤ ਦੋਸਾਂਝ ਦੇ ਨਾਲ ਮਨਾਇਆ।
ਹਾਂਜੀ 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 ਪਹਿਲੀ ਵਾਰੀ ਮ- ਮਨਾਉਣਾ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਹੂੰ।
ਪਹਿਲੀ ਵਾਰ ਮਨਾ ਰਹੇ ਜੀ ਉਹਨਾਂ ਨਾਲ, ਬੜੀ ਖੁਸ਼ੀ ਹੋ ਰਹੀ ਹੈ।
ਅੱਛਾ, ਘਰਦਿਆਂ ਨੂੰ ਫਿਰ ਨਾਲ ਲੈ ਕੇ ਆ ਰਹੇ ਹੋ ਜਾਂ ਕਿੱਦਾਂ ਵੀ ਆਪ ਇਕੱਲੇ ਹੀ ਆਉਂਗੇ ਦੇਖਣ ਵਾਸਤੇ?
ਨਹੀਂ, ਫਰੈਂਡ ਸਰਕਲ ਆਊਗਾ ਜੀ।
ਫਰੈਂਡ ਸਰਕਲ ਆਊਗਾ।
ਹਾਂਜੀ ਹਾਂਜੀ।
ਅੱਛਾ, ਕਹਿੰਦੇ ਕਹਿੰਦੇ ਕਾਫੀ ਕਹਿੰਦੇ ਰਸ਼ ਪੈਣ ਵਾਲਾ ਇੱਥੇ, ਕਹਿੰਦੇ ਚਾਲੀ ਹਜ਼ਾਰ ਦੇ ਕਰੀਬ ਕਹਿੰਦੇ ਲੋਕ ਜਿਹੜੇ ਤੇ ਪਹੁੰਚ ਪਹੁੰਚ ਸਕਦੇ ਨੇ ਕਹਿੰਦੇ।
ਬਹੁਤ ਬਹੁਤ ਰਸ਼ ਪੈਣ ਵਾਲਾ ਜੀ। ਮੈਨੂੰ ਤਾਂ ਲੱਗਦਾ ਵੀ ਜਿੱਦਾਂ ਹੁਣ ਹੀ ਲੋਕੀ ਰੁਕ ਰੁਕ ਕੇ ਦੇਖ ਕੇ ਜਾ ਰਹੇ ਆ, ਮੈਨੂੰ ਲੱਗਦਾ ਪੁੱਲ ਰਾਤੀ ਬਲੌਕ ਹੀ ਹੋ ਜਾਣਾ ਕਿਤਰਾ।
ਹੂੰ ਅੱਛਾ, ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਜੀ?
ਕਿਰਨਦੀਪ ਸਿੰਘ ਹੈ ਜੀ।
ਤੁਸੀਂ ਵੀ ਆ ਰਹੇ ਹੋ ਫਿਰ ਅੱਜ?
ਹਾਂਜੀ ਹਾਂਜੀ, ਨਾਲ ਹੀ ਆ, ਇਕੱਠੇ ਹੀ ਅਸੀਂ ਕੰਮ ਕਰਦੇ ਹਾਂ।
ਅੱਛਾ, ਜਦੋਂ ਪੁਲ ਦੇ ਉੱਪਰੋਂ ਤੁਸੀਂ ਲੰਘੇ ਸੀਗੇ, ਪੁਲ ਦੇ ਉੱਪਰੋਂ ਤੁਸੀਂ ਲੰਘੇ ਸੀਗੇ, ਹਾਲਾਂਕਿ ਸ਼ੋਅ ਚਲੋ ਅੱਗੇ ਆ ਪੀਏ ਦੇ ਵਿੱਚ ਆ, ਪਰ ਇੱਥੇ ਖੜ ਕੇ ਤੁਸੀਂ ਰੋਕ ਕੇ ਦੇਖਣ ਲੱਗੇ, ਕਿੰਨਾ ਕੁ ਅ, ਅ, ਰਿਹਾ ਨਹੀਂ ਜਾਂਦਾ ਕਿ ਸ਼ਾਮ ਜਲਦੀ ਜਲਦੀ ਆਵੇ?
ਹਾਂਜੀ ਹਾਂਜੀ। ਬਈ ਦੇਖੋ ਜੀ, ਖੁਸ਼ੀ ਹੋਈ ਆ ਆਪਣੀ, ਇੱਕ ਤਰ੍ਹਾਂ ਦੀ ਪ੍ਰਗਟ ਕਰਦੇ ਹਾਂ ਆਪਾਂ ਵੀ ਆਪਣਾ ਭਰਾ ਪੰਜਾਬੀ ਆ ਕੇ ਇੰਨਾ ਨਾਮ ਕਰਿਆ ਉਹਨੇ ਪੰਜਾਬੀ ਬੋਲੀ ਦਾ, ਹਨਾ, ਸਤਿਕਾਰ ਹੀ ਆ ਇੱਕ ਵੀ ਪੰਜਾਬੀ ਬੰਦੇ ਦੀ ਹੋ ਰਹੀ ਆ ਵਾਹ ਵਾਹੀ, ਹੋਰ ਤਾਂ ਕੁਛ ਨਹੀਂ ਜੀ। ਆਪਾਂ ਤਾਂ ਖੁਸ਼ੀ ਪ੍ਰਗਟ ਕਰ ਸਕਦੇ ਹਾਂ, ਹੋਰ ਤਾਂ ਕੁਛ ਨਹੀਂ ਜੀ। ਹਾਂਜੀ ਹਾਂਜੀ।
ਅੱਛਾ, ਹੋਰ ਵੀ ਆਪਣੇ ਯਾਰਾਂ ਦੋਸਤਾਂ ਨੂੰ ਦੱਸਿਆ ਕਿ ਇੱਥੇ ਮੈਂ ਜਾ ਰਿਹਾ?
ਹਾਂਜੀ ਹਾਂਜੀ, ਆਪਣੇ ਸਾਰੇ ਯਾਰ ਮਿੱਤਰ ਨਾਲ ਹੀ ਆ, ਆਪਾਂ ਅੱਜ ਸਾਰਿਆਂ ਨੇ ਇਕੱਠਿਆਂ ਨੇ ਜਾਣਾ।
ਅੱਛਾ, ਦਲਜੀਤ ਦੋਸਾਂਝ ਕਹਿੰਦੇ ਨੇ ਵੀ ਪੰਜਾਬੀ ਘਰ ਆ ਗਏ ਹੋਏ, ਵਾਕਈ ਕਹਿੰਦੇ ਘਰ ਆ ਗਏ ਆ ਤੇ ਅੱਜ ਉਹਨਾਂ ਦਾ ਸ਼ੋਅ ਹੋਣ ਜਾ ਰਿਹਾ, ਪਹਿਲੀ ਵਾਰ ਜਿਹੜਾ ਸ਼ੋਅ ਹੋਣ ਜਾ ਰਿਹਾ।
ਹਾਂਜੀ। ਹਾਂਜੀ ਹਾਂਜੀ, ਸ਼ੋਅ ਤਾਂ ਚਲੋ ਇਨ ਬਾਈ ਨੇ ਬੜੇ ਲਾਏ ਨੇ, ਬਾਹਰ ਵੀ ਲਾਏ ਨੇ, ਪਰ ਆਪਣੇ ਇੱਥੇ ਹੁਣ ਪਹਿਲੀ ਵਾਰ। ਮੈਂ ਤਾਂ ਕਹਿੰਦਾ ਹੋਰ ਲੱਗਣ, ਅਗਲੀ ਵਾਰ ਨੂੰ ਹੋਰ ਵੱਡਾ ਆਰਗੇਨਾਈਜ਼ ਕੀਤਾ ਜਾਵੇ, ਮਤਲਬ ਜਿੱਥੇ ਚਾਲੀ ਹਜ਼ਾਰ ਟਿਕਟਾਂ ਨੇ, ਲੱਖ ਹੋਣ, ਬਈ ਹੋਰ ਬੰਦੇ ਜਿਹੜੇ ਮਤਲਬ ਨਹੀਂ ਜਾ ਸਕੇ ਟਿਕਟਾਂ ਦੀ ਥੋੜ੍ਹ ਕਰਕੇ, ਹੋ ਵੀ ਹੈ ਨਾ ਜਾ ਸਕਣ, ਮੈਂ ਤਾਂ ਕਹਿੰਦਾ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਲੁਧਿਆਣਾ ਦੇ ਫਲਾਈਓਵਰ ਦੇ ਉੱਪਰ, ਫਿਰੋਜ਼ਪੁਰ ਰੋਡ ਦੇ ਜਿਹੜਾ ਉੱਪਰ ਪੁਲ ਬਣਿਆ, ਫਲਾਈਓਵਰ ਦੀ ਤਸਵੀਰਾਂ ਨੇ, ਜਿੱਥੇ ਲੋਕ ਖੜ੍ਹ ਖੜ੍ਹ ਕੇ ਜਿਹੜੇ ਦੇਖ ਰਹੇ ਨੇ, ਕਿਉਂਕਿ ਜਿਹੜਾ ਤਸਵੀਰਾਂ ਕਾਫੀ ਹਲਕੀ ਦੂਰ ਹੈ। ਜਿੰਨੇ ਕੁ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ, ਜਿੰਨੇ ਕੁ ਤੁਹਾਨੂੰ ਦਸਾ ਦਿਖਾ ਸਕਦੇ ਹਾਂ, ਉਹਨਾਂ ਤੁਹਾਨੂੰ ਜਿਹੜਾ ਸਟੇਜ ਦੀਆਂ ਜਿਹੜੀਆਂ ਤਿਆਰੀਆਂ ਉੱਥੇ ਹੋਈਆਂ ਹੋਈਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਪਰ ਜਿਹੜਾ ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਆ, ਇਹ ਰਾਤ ਨੂੰ ਜਿਹੜਾ ਅੱਠ ਵਜੇ ਤੋਂ ਲੈ ਕੇ ਜਿਹੜਾ ਅੱਠ ਸਾਢੇ ਅੱਠ ਸ਼ੁਰੂ ਹੋਏਗਾ, ਉਹ ਰਾਤ ਨੂੰ ਜਿਹੜਾ ਬਾਰਾਂ ਵਜੇ ਜਿਹੜਾ ਖਤਮ ਹੋਏਗਾ। ਜੇਕਰ ਪਾਰਕਿੰਗ ਦੀ ਗੱਲ ਕਰੀਏ ਜੇਕਰ ਪਾਰਕਿੰਗ ਦੀ ਗੱਲ ਕਰੀਏ ਤੁਹਾਨੂੰ ਦੱਸ ਦਿੰਦੇ ਹਾਂ, ਲੁਧਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਪਾਰਕਿੰਗ ਬਣਾਈ ਗਈ ਆ। ਹਾਲਾਂਕਿ ਕੋਈ ਇੱਕ ਕਿਲੋਮੀਟਰ ਦੂਰ ਆ, ਕੋਈ ਪੰਜ ਕਿਲੋਮੀਟਰ ਦੂਰ ਆ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਏਰੀਏ ਵਿੱਚ ਪਾਰਕਿੰਗ ਬਣਾਈ ਗਈ ਆ। ਔਰ ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਦੇਖਣ ਲੋਕ ਕਾਫੀ ਬਰਕਰਾਰ ਨੇ, ਬੇਚੈਨ ਨੇ। ਔਰ ਦਲਜੀਤ ਦਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਆ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੋਵੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।